ਸਰ, ਮੇਰਾ ਨਾਮ ਕਮਲਜੀਤ ਸਿੰਘ ਹੈ ਜੀ। ਹਾਂਜੀ, ਅਸੀਂ ਮੰਨਤ ਬੁਟੀਕ ਐਂਡ ਲਰਨਿੰਗ ਸੈਂਟਰ ਚਲਾਉਂਦੇ ਹਾਂ, ਜੋ ਹੁਸ਼ਿਆਰਪੁਰ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਸਥਿਤ ਹੈ ਜੀ। ਅਸੀਂ fashion designing ਦਾ ਨਵਾਂ ਕੋਰਸ ਸ਼ੁਰੂ ਕੀਤਾ ਆ। ਤੇ ਜਿਸ ਤਰ੍ਹਾਂ ਲੜਕੀਆਂ ਨੂੰ ਅੱਜ ਕੱਲ੍ਹ fashion ਦਾ ਦੌਰ ਹੈ, fashion designing ਬਹੁਤ ਸਾਰੀਆਂ ਲੜਕੀਆਂ ਦਾ ਸਿੱਖਣ ਦਾ ਸੁਪਨਾ ਹੁੰਦਾ ਆ, ਜਿਸ ਨੂੰ ਸਾਡੇ ਹੁਸ਼ਿਆਰਪੁਰ ਦੇ ਵਿੱਚ ਲਗਭਗ ਬਹੁਤ ਘੱਟ ਇੰਸਟੀਚਿਊਟ ਹੈ ਜਿਹੜੇ ਸਿਖਾਲਦੇ ਆ। ਉਹਦੇ ਲਈ ਲੜਕੀਆਂ ਨੂੰ ਬਹੁਤ ਦੂਰ ਦੂਰ ਤੱਕ ਜਾਣਾ ਪੈਂਦਾ, ਜਿਹੜਾ ਕਈ ਘਰਾਂ ਵਿੱਚ ਦੀਆਂ ਲੜਕੀਆਂ ਲਈ ਪੋਸੀਬਲ ਨਹੀਂ ਹੁੰਦਾ। ਇਸ ਲਈ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਅਸੀਂ ਆਪਣੇ ਇੱਥੇ ਨਵੀਂ ਸ਼ੁਰੂਆਤ ਕੀਤੀ ਹੈ, ਜੋ ਹਰ ਇੱਕ ਲੜਕੀ ਜਿਸ ਦਾ ਸੁਪਨਾ fashion designing ਦੇ ਵਿੱਚ ਆਉਣ ਦਾ, ਕੋਰਸ ਕਰਨ ਦਾ, ਉਹ ਬਹੁਤ ਈਜ਼ੀਲੀ ਸਾਡੇ ਤੱਕ ਪਹੁੰਚ ਕਰਕੇ ਆਪਣਾ ਸ਼ੋਰਟ ਕੋਰਸ fashion designing ਦਾ ਕਰਕੇ ਆਪਣੇ ਸੁਪਨੇ ਪੂਰੇ ਕਰ ਸਕਦੀ ਹੈ। ਸਰ, ਸਾਡੇ ਕੋਲ ਜਿਸ ਤਰ੍ਹਾਂ fashion designing ਦੇ ਵਿੱਚ ਅਸੀਂ ਪੂਰਾ ਪ੍ਰੋਪਰ ਸਿਲੇਬਸ ਉਹਨਾਂ ਨੂੰ ਕਵਰ ਕਰਵਾਉਂਦੇ ਹਾਂ। ਸਾਡੇ ਕੋਲ ਮਸ਼ੀਨੀ ਡਿਜ਼ਾਈਨਿੰਗ ਵੀ ਹੁੰਦੀ ਹੈ, ਹੈਂਡ ਵਰਕ ਦਾ ਜਿਹੜੀਆਂ ਲੜਕੀਆਂ ਸਿੱਖਣਾ ਚਾਹੁੰਦੀਆਂ, ਅਸੀਂ ਹੈਂਡ ਵਰਕ ਦੀ ਵੀ ਕਢਾਈ ਵੀ ਸਿਖਾਲਦੇ ਹਾਂ। ਉਸ ਤੋਂ ਇਲਾਵਾ ਹਰ ਤਰ੍ਹਾਂ ਦੀਆਂ ਡਰੈਸਾਂ ਦੇ ਪੈਟਰਨ ਕਿਸ ਤਰ੍ਹਾਂ ਬਣਾਉਣੇ ਆ, ਕਿਸ ਤਰ੍ਹਾਂ ਡਰੈਸ ਸਟਿਚ ਕਰਨੀ ਆ ਔਰ ਉਹਨੂੰ ਅਸੀਂ ਕਸਟਮਰ ਨੂੰ ਕਿੱਦਾਂ ਡੀਲ ਕਰਨਾ ਹੈ, ਮਾਰਕੀਟ ਵਿੱਚ ਅਗਰ ਅਸੀਂ ਆਪਣਾ ਕੋਈ ਡਰੈਸ ਲਾਂਚ ਕਰਨੀ ਆ, ਉਹ ਕਿਸ ਤਰ੍ਹਾਂ ਕਰਨੀ ਹੈ, ਉਸ ਤਰ੍ਹਾਂ ਅਸੀਂ ਸਾਰੀ ਟ੍ਰੇਨਿੰਗ ਦਿੰਦੇ ਹਾਂ ਲੜਕੀਆਂ ਨੂੰ। ਤੇ ਪ੍ਰੈਕਟੀਕਲ ਦੇ ਨਾਲ ਨਾਲ ਥਿਊਰੀ ਵੀ ਪ੍ਰੋਵਾਈਡ ਕਰਾਈ ਦੀ ਆ, ਪਰ ਜ਼ਿਆਦਾਤਰ ਜ਼ੋਰ ਸਾਡਾ ਸਟੂਡੈਂਟ ਦੀ ਰਿਕੁਆਇਰਮੈਂਟ ਦੇ ਆਧਾਰ 'ਤੇ ਅਸੀਂ ਜ਼ਿਆਦਾਤਰ ਜ਼ੋਰ ਆਪਣਾ ਪ੍ਰੈਕਟੀਕਲ 'ਤੇ ਦਿੰਦੇ ਹਾਂ, ਕਿਉਂਕਿ ਜ਼ਿਆਦਾਤਰ ਨਾ ਬੱਚੇ ਜਿਸ ਤਰ੍ਹਾਂ ਕਾਲਜਾਂ ਵਿੱਚ, ITI ਵਗੈਰਾ ਜਾਂ ਬੜੇ ਬੜੇ ਇੰਸਟੀਚਿਊਟਾਂ ਦੇ ਵਿੱਚ ਜਦੋਂ ਕੁੜੀਆਂ fashion designing ਦਾ ਕਰਦੀਆਂ ਆ, ਉਹਨਾਂ ਨੂੰ ਜ਼ਿਆਦਾਤਰ ਨਾ ਜ਼ੋਰ ਉਹਨਾਂ ਦੀ ਥਿਊਰੀ 'ਤੇ ਦਿੱਤਾ ਜਾਂਦਾ ਹੈ, ਬਟ ਪ੍ਰੈਕਟੀਕਲੀ ਉਹਨਾਂ ਨੂੰ ਟਾਈਮ ਬਹੁਤ ਘੱਟ ਮਿਲਦਾ ਹੈ। ਸਾਡੇ ਕੋਲ ਕਈ ਸਟੂਡੈਂਟ ਇਸ ਤਰ੍ਹਾਂ ਦੇ ਆਏ ਜਿਹੜੇ 2-2, 3-3 ਸਾਲ ਤੋਂ fashion designing ਦੇ ਫੀਲਡ ਵਿੱਚ ਹੈਗੀਆਂ ਆ, ਬਟ ਉਹਨਾਂ ਪ੍ਰੈਕਟੀਕਲੀ ਬਹੁਤ ਘੱਟ ਆਉਂਦਾ ਹੈ। ਇਸ ਲਈ ਅਸੀਂ ਨਾ ਸਟੂਡੈਂਟ ਦਾ ਟਾਈਮ ਨਹੀਂ ਵੇਸਟ ਕਰਦੇ, ਅਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਮਸ਼ੀਨ ਦੇਈਦੀ ਆ। ਪੂਰਾ ਪ੍ਰੈਕਟੀਕਲ ਸਾਡਾ ਪੂਰਾ ਫੋਕਸ ਹੁੰਦਾ ਹੈ ਤਾਂ ਕਿ ਲੜਕੀ fashion designer ਕੋਰਸ ਕਰਕੇ ਆਪਣੀ ਵਧੀਆ ਅਰਨਿੰਗ ਸਟਾਰਟ ਕਰ ਸਕੇ। ਸਰ, ਅਸੀਂ ਦੋਨਾਂ ਪਹਿਲੂਆਂ ਦੇ ਆਧਾਰ ਤੇ ਕਰਵਾਉਂਦੇ ਹਾਂ। ਜਿਸ ਤਰ੍ਹਾਂ ਅਸੀਂ ਜ਼ੀਰੋ ਤੋਂ ਵੈਸੇ ਸਟਾਰਟ ਕਰਦੇ ਹਾਂ fashion designing, ਜਿਨ੍ਹਾਂ ਲੜਕੀਆਂ ਨੂੰ ਪਹਿਲਾਂ ਤੋਂ ਆਉਂਦੀ ਆ, ਉਹਨਾਂ ਨੂੰ ਉਸ ਹਿਸਾਬ ਨਾਲ ਟ੍ਰੇਨਿੰਗ ਦਿੱਤੀ ਜਾਂਦੀ ਆ। ਜਿਹੜੇ ਜ਼ੀਰੋ ਤੋਂ ਸਟਾਰਟ ਇਸ ਫੀਲਡ ਵਿੱਚ ਨਵੇਂ ਆਉਣਾ ਚਾਹੁੰਦੇ ਆ, ਨਵੇਂ ਸਟੂਡੈਂਟ ਆਉਂਦੇ ਆ, ਉਹਨਾਂ ਨੂੰ ਅਸੀਂ ਸਟਾਰਟਿੰਗ ਤੋਂ ਕਰਦੇ ਆ। ਉਸ ਤੋਂ ਬਾਅਦ ਅਸੀਂ ਹਰ ਪਲੇਟਫਾਰਮ ਤੇ ਅਸੀਂ ਕੰਮ ਕਰਦੇ ਹਾਂ, ਜਿਸ ਤਰ੍ਹਾਂ ਅੱਗੇ ਤੋਂ ਅੱਗੇ ਸਟੂਡੈਂਟ ਦਾ ਕੋਈ fashion ਸ਼ੋਅ ਦੇ ਵਿੱਚ ਹਿੱਸਾ ਲੈਣਾ ਆ ਜਾਂ ਫੈਸਟੀਵਲ ਦੇ ਵਿੱਚ ਹਿੱਸਾ ਲੈਣਾ ਆ, ਉਹਦੇ ਮੁਤਾਬਿਕ ਅਸੀਂ ਹਰ ਤਰ੍ਹਾਂ ਦੀ ਟ੍ਰੇਨਿੰਗ ਦਿੰਦੇ ਹਾਂ। ਸਰ, ਜਿਵੇਂ ਵੱਡੇ ਵੱਡੇ ਕਾਲਜਾਂ ਦੇ ਵਿੱਚ 2-2, 3-3 ਸਾਲ ਦੀ fashion designing ਹੁੰਦੀ ਆ, ਸਿਲੇਬਸ ਉਹਨਾਂ ਦਾ ਵੀ ਓਨਾ ਕੁ ਹੁੰਦਾ ਜਿੰਨਾ ਕੁ ਸਿਲੇਬਸ ਸਾਡਾ ਆ। ਅਸੀਂ ਸਿਰਫ 6 ਕੁ ਮਹੀਨੇ ਦੇ ਵਿੱਚ ਹੀ ਅਸੀਂ fashion designing ਦਾ ਪੂਰਾ ਸਿਲੇਬਸ ਕਵਰ ਕਰਵਾਉਂਦੇ ਹਾਂ, ਤਾਂ ਕਿ ਬੱਚੇ ਦਾ ਟਾਈਮ ਵੀ ਘੱਟ ਵੇਸਟ ਹੋਵੇ ਔਰ ਉਹਨਾਂ ਦਾ ਪੈਸਾ ਵੀ ਘੱਟ ਲੱਗੇ, ਔਰ ਉਹ ਸ਼ੋਰਟ ਕੋਰਸ ਕਰਕੇ ਆਪਣਾ ਪੈਸਾ ਵੀ ਉਹਨਾਂ ਦਾ ਬਚਦਾ, ਟਾਈਮ ਵੀ ਬਚਦਾ ਔਰ ਜਲਦੀ ਤੋਂ ਜਲਦੀ ਆਪਣੀ ਇੱਕ ਇਨਕਮ ਦਾ ਸੋਰਸ ਅੱਗੇ ਲੱਭ ਲੈਂਦੇ ਆ। ਸਾਡੇ ਕੋਲ ਅਸੀਂ ਪਲੇਸਮੈਂਟ ਵੀ ਕਰਦੇ ਹਾਂ। ਜਿਹੜੇ ਸਟੂਡੈਂਟ ਸਾਡੇ ਕੋਲ ਸਿੱਖਦੇ ਆ, ਅਸੀਂ ਪਹਿਲ ਦੇ ਆਧਾਰ ਤੇ ਆਪਣੇ ਸਟੂਡੈਂਟ ਨੂੰ ਹੀ ਜੋਬ ਦਿੰਦੇ ਆ। ਜਿਹੜੇ ਸਟੂਡੈਂਟ ਬਹੁਤ ਵਧੀਆ ਸਟਿਚਿੰਗ ਕਰਦੇ ਆ, ਪੂਰੇ ਪਰਫੈਕਟ ਹੋ ਜਾਂਦੇ ਆ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਰੱਖਦੇ ਹਾਂ। ਸਰ, fashion designing ਦੇ ਲਈ ਵੱਖਰਾ ਵੀ ਸਟਾਫ ਹੈ ਸਾਡੇ ਕੋਲ, ਜੋ ਪ੍ਰੋਪਰ ਉਹਨਾਂ ਨੂੰ ਪੂਰੀ ਟ੍ਰੇਨਿੰਗ ਦਿੰਦਾ ਹੈ। ਹਾਂਜੀ, ਮੇਰੀ ਤਾਂ ਸਾਰੇ ਮਹਿਲਾਵਾਂ ਭੈਣਾਂ ਅੱਗੇ ਹੀ ਬੇਨਤੀ ਹੈ ਕਿ ਦੇਖੋ, fashion designing ਦਾ ਦੌਰ, fashion designing ਦਾ ਜਿਹੜਾ ਪ੍ਰੋਫੈਸ਼ਨ ਉਹ ਇੱਕ ਇੱਦਾਂ ਦਾ ਪ੍ਰੋਫੈਸ਼ਨ ਹੈ ਜਿਹੜਾ ਜ਼ਿੰਦਗੀ ਦੇ ਵਿੱਚ ਕਦੇ ਕੰਮ ਬੰਦ ਨਹੀਂ ਹੋ ਸਕਦਾ। ਇਹਨੂੰ ਤੁਸੀਂ ਆਪਣੀ ਮਿਹਨਤ ਨਾਲ ਜਿੰਨਾ ਮਰਜ਼ੀ ਅੱਗੇ ਤੱਕ ਲੈ ਕੇ ਜਾ ਸਕਦੇ ਹੋ, ਠੀਕ ਹੈ। ਅਸੀਂ ਚਾਹੁੰਦੇ ਹਾਂ ਹਰ ਸਟੂਡੈਂਟ ਦੇ ਹੱਥ ਵਿੱਚ ਹੁਨਰ ਹੋਵੇ, ਕਿਉਂਕਿ ਅੱਜ ਕੱਲ੍ਹ ਪੜ੍ਹਾਈ ਪੜ੍ਹ ਲਿਖ ਜਿੰਨਾ ਮਰਜ਼ੀ ਲਵੋ, ਪਰ ਸਾਨੂੰ ਆਪਣੀ ਜ਼ਰੂਰਤ ਦੇ ਹਿਸਾਬ ਦੇ ਨਾਲ ਅੱਗੇ ਸੈਲਰੀਆਂ ਨਹੀਂ ਮਿਲਦੀਆਂ। ਬਟ ਇਹ ਇੱਕ ਇੱਦਾਂ ਦਾ ਪ੍ਰੋਫੈਸ਼ਨ ਹੈ ਜਿਹੜਾ ਅਸੀਂ ਘੱਟ ਲਾਗਤ ਨਾਲ ਸ਼ੁਰੂ ਕਰ ਸਕਦੇ ਹਾਂ ਔਰ ਇਹਦੇ ਵਿੱਚ ਅਸੀਂ ਮਨ ਚਾਹਾ ਜਿੰਨਾ ਮਰਜ਼ੀ ਅਸੀਂ ਆਪਣੀ ਅਰਨਿੰਗ ਕਰ ਸਕਦੇ ਹਾਂ।